Punjab News Bulletin ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਸੁਖਵੀਰ ਸਿੰਘ। ਆਓ ਨਿਗਾਹ ਮਾਰਦੇ ਹਾਂ ਅੱਜ ਦੀਆਂ ਮੁੱਖ ਸੁਰਖੀਆਂ ਤੇ। ਅਕਾਲੀ ਦਲ ਦੀ Punjab Bachao Yatra ਮੁੜ ਹੋਈ ਸ਼ੁਰੂ, ਲੋਕਾਂ ਦਾ ਮਿਲਿਆ ਭਰਵਾਂ ਹੁੰਗਾਰਾ। ਆਮ ਆਦਮੀ ਪਾਰਟੀ ਦਾ ਪੰਜਾਬ ਦੇ ਵਿੱਚ ਚੋਣ ਪ੍ਰਚਾਰ ਸ਼ੁਰੂ, ਦਿੱਤਾ ਨਵਾਂ ਨਾਅਰਾ। ਸੰਯੁਕਤ ਕਿਸਾਨ ਮੋਰਚੇ ਦਾ ਵੱਡਾ ਐਲਾਨ, 14 ਮਾਰਚ ਨੂੰ ਕਰਨਗੇ Delhi ਕੂਚ। ਸਦਨ 'ਚ ਰਾਜਾ ਵੜਿੰਗ ਨੇ ਸਪੀਕਰ ਤੋਂ ਕੀਤੀ ਮੰਗ, ਇੱਕ ਦਿਨ ਕਿਸਾਨੀ ਮਸਲਿਆਂ ਤੇ ਰੱਖੀ ਜਾਵੇ ਬਹਿਸ। ਹੁਣ ਖਬਰਾਂ ਵਿਸਥਾਰ ਨਾਲ। ਅੱਜ ਮੁੜ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਪੰਜਾਬ ਦੇ ਵਿੱਚ Punjab Bachao Yatra ਦੀ ਸ਼ੁਰੂਆਤ ਕੀਤੀ ਗਈ ਹੈ। ਇਹ Punjab Bachao Yatra ਗਿੱਦੜਬਾਹਾ ਤੋਂ ਸ਼ੁਰੂ ਹੋਈ ਹੈ ਤੇ ਲੋਕਾਂ ਦੇ ਵੱਲੋਂ ਕਾਫੀ ਜ਼ਿਆਦਾ ਭਰਵਾਂ ਹੁੰਗਾਰਾ ਦੇਖਣ ਨੂੰ ਮਿਲ ਰਿਹਾ ਹੈ।
ਸ਼੍ਰੋਮਣੀ ਅਕਾਲੀ ਦਲ ਦੀ Punjab Bachao Yatra ਮੁੜ ਸ਼ੁਰੂ ਹੋ ਗਈ ਹੈ। ਇਹ ਯਾਤਰਾ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਹੇਠ ਗਿੱਦੜਬਾਹਾ ਤੋਂ ਸ਼ੁਰੂ ਹੋਈ ਹੈ। ਇਸ ਯਾਤਰਾ ਦੇ ਵਿੱਚ ਵੱਡੀ ਗਿਣਤੀ 'ਚ ਲੋਕ ਅਤੇ ਅਕਾਲੀ ਵਰਕਰਾਂ ਨੇ ਸ਼ਮੂਲੀਅਤ ਕੀਤੀ। Punjab Bachao Yatra ਦੌਰਾਨ ਗਿੱਦੜਬਾਹਾ ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਲੋਕਾਂ ਦੇ ਨਾਲ ਮੁਲਾਕਾਤ ਕਰ ਰਹੇ ਨੇ। ਉੱਥੇ ਹੀ ਦੂਜੇ ਪਾਸੇ ਅਕਾਲੀ ਦਲ ਨੇ ਇੱਕ ਪ੍ਰੈਸ ਵਾਰਤਾ ਰੱਖੀ, ਜਿਸ ਦੇ ਵਿੱਚ ਅਕਾਲੀ ਦਲ ਦੇ ਬੁਲਾਰੇ ਅਰਸ਼ਦੀਪ ਕਲੇਰ ਨੇ ਸੀਐਮ ਭਗਵੰਤ ਮਾਨ ਅਤੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਤੇ ਜੰਮ ਕੇ ਨਿਸ਼ਾਨੇ ਸਾਧੇ ਨੇ।
ਆਮ ਆਦਮੀ ਪਾਰਟੀ, ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਜੋ ਲਗਾਤਾਰ ਪੰਜਾਬ ਪੰਜਾਬੀਆਂ ਨੂੰ ਝੂਠ ਬੋਲ ਰਹੇ ਨੇ, ਉਹਦੇ ਸੰਦਰਭ ਦੇ ਵਿੱਚ ਪੰਜਾਬ ਦੇ ਪੈਸੇ ਤੇ ਕਰੋੜਾਂ ਰੁਪਈਆ ਫੂਕ ਕੇ ਉਰੇ ਵੱਡੀਆਂ ਵੱਡੀਆਂ ਰੈਲੀਆਂ ਕਰਨ ਦੀ ਕੋਸ਼ਿਸ਼ ਹੈ, ਜਿਹਦੇ ਕਿ ਟੈਂਟ ਤੱਕ ਦਿੱਲੀਓਂ ਲਿਆਂਦੇ ਜਾਂਦੇ ਨੇ, ਤੇ ਫਿਰ ਪੰਜਾਬੀਆਂ ਨੂੰ ਪਰੋਸਿਆ ਕੀ ਜਾਂਦਾ? ਝੂਠ। ਅੱਜ ਅਰਵਿੰਦ ਕੇਜਰੀਵਾਲ ਸਾਹਿਬ, ਪਹਿਲਾਂ ਤਾਂ ਮੇਰਾ ਦਿਲ ਕਰਦਾ ਕਿ ਉਹਨਾਂ ਨੂੰ ਕਹਾਂ ਈਡੀ ਦੇ ਭਗੌੜੇ ਅਰਵਿੰਦ ਕੇਜਰੀਵਾਲ ਸਾਹਿਬ, ਜਿਨ੍ਹਾਂ ਨੂੰ ਸੁਪਰੀਮ ਕੋਰਟ ਨੇ ਕਿਹਾ ਕਿ ਜੀ 350 ਕਰੋੜ ਦਾ ਐਕਸਾਈਜ਼ ਘੁਟਾਲਾ ਆਮ ਆਦਮੀ ਪਾਰਟੀ ਨੇ ਕੀਤਾ, ਤੇ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਹੁਣ ਈਡੀ ਲੱਭਦੀ ਫਿਰਦੀ, 8 ਸਮਨਾਂ ਦੇ ਬਾਵਜੂਦ ਅੱਜ ਡਰ ਕੇ ਆਪਣੇ ਘਰੋਂ ਈਡੀ ਦਫ਼ਤਰ ਨਹੀਂ ਜਾਂਦੇ ਤੇ ਆ ਕੇ ਪੰਜਾਬੀਆਂ ਨੂੰ ਕੀ ਸੰਦੇਸ਼ ਦਿੰਦੇ ਨੇ? ਕਹਿੰਦੇ ਜੀ ਮੈਂ ਪਹਿਲਾਂ ਜਦੋਂ ਰਾਜਨੀਤੀ ਦੇ ਵਿੱਚ ਨਹੀਂ ਆਇਆ, ਮੈਂ ਦੇਖਦਾ ਹੁੰਦਾ ਸੀ ਕਿ ਰਾਜਨੀਤੀ 'ਚ ਲੀਡਰ ਕੋਈ ਕੰਮ ਨਹੀਂ ਕਰਦੇ ਸਿਵਾਏ ਇੱਕ ਦੂਜੇ ਨੂੰ ਗਾਲਾਂ ਕੱਢਣ ਦੇ। ਰਾਜਨੀਤੀ ਦਾ ਇੱਕੋ ਮਕਸਦ ਰਹਿ ਗਿਆ ਕਿ ਜੀ ਬਸ ਇੱਕ ਦੂਜੇ ਨੂੰ ਜੰਮ ਕੇ ਗਾਲਾਂ ਕੱਢੋ, ਨਾ ਕੋਈ ਡਿਵੈਲਪਮੈਂਟ ਦੀ ਗੱਲ ਕਰਦਾ, ਨਾ ਕੋਈ ਲੋਕ ਭਲਾਈ ਸਕੀਮਾਂ ਦੀ ਗੱਲ ਕਰਦਾ। ਮੈਂ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਮਾਮਾ, ਤੁਸੀਂ ਵਿਧਾਨ ਸਭਾ ਦਾ ਸੈਸ਼ਨ ਨਹੀਂ ਦੇਖਿਆ? ਉੱਥੇ ਕੀ ਕੀਤਾ ਭਗਵੰਤ ਮਾਨ ਸਾਹਿਬ ਨੇ? ਤੁਹਾਡਾ ਮੁੱਖ ਮੰਤਰੀ ਭਗਵੰਤ ਮਾਨ ਸਿਰਫ ਵਿਧਾਨ ਸਭਾ ਦੇ ਵਿੱਚ ਵਿਰੋਧੀਆਂ ਨੂੰ ਗਾਲਾਂ ਕੱਢ ਰਹੇ ਸੀ ਲਗਾਤਾਰ, ਚਾਹੇ ਲੀਡਰ ਆਫ ਆਪੋਜੀਸ਼ਨ ਹੋਣ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦੇ ਤੌਰ ਤੇ ਤੇ ਪੰਜਾਬ ਇਹ ਮੰਨਦਾ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਵਿਧਾਨ ਸਭਾ ਦੇ ਵਿੱਚ ਫਿਕਸਡ ਮੈਚ ਖੇਡ ਰਹੇ ਸੀ। ਉੱਥੇ ਲੋਕ ਮੁੱਦਿਆਂ ਦੀ ਕੋਈ ਗੱਲ ਨਹੀਂ ਹੋ ਰਹੀ ਸੀ, ਸਿਰਫ ਇਹ ਦਿਖਾਉਣ ਦੀ ਕੋਸ਼ਿਸ਼ ਸੀ ਕਿ ਦੇਖੋ ਜੀ, ਕਾਂਗਰਸ ਤੇ ਆਮ ਆਦਮੀ ਪਾਰਟੀ ਇੱਕ ਦੂਜੇ ਦਾ ਕਿੱਡਾ ਵਿਰੋਧ ਕਰਦੇ ਨੇ।
ਕਿਉਂਕਿ ਦੇਸ਼ 'ਚ ਇਹਨਾਂ ਦਾ ਸਮਝੌਤਾ ਹੈ। ਸਾਰੇ ਦੇਸ਼ 'ਚ ਪ੍ਰਧਾਨ ਮੰਤਰੀ ਦਾ ਕੈਂਡੀਡੇਟ ਖੜਗੇ ਸਾਹਿਬ ਇਹਨਾਂ ਦਾ ਇੱਕੋ ਹੈ। ਪੰਜਾਬ 'ਚ ਇੱਕ ਸਾਜ਼ਿਸ਼ ਤਹਿਤ, ਇੱਕ ਮਿਲੀ ਭੁਗਤ ਤਹਿਤ ਸਮਝੌਤਾ ਨਹੀਂ ਕੀਤਾ, ਪਰ ਅੰਦਰੋਂ ਇਕੱਠੇ ਨੇ। ਕਿਉਂਕਿ ਜੇ ਕਾਂਗਰਸ ਆਮ ਆਦਮੀ ਪਾਰਟੀ ਇੱਕ ਦੂਜੇ ਦੀ ਲੋੜ ਪੈਂਦੀ ਹੈ ਤਾਂ ਇੱਕ ਦੂਜੇ ਦੇ ਨਾਲ ਹੀ ਖੜਦੇ ਨੇ। ਆਮ ਆਦਮੀ ਪਾਰਟੀ ਨੂੰ ਜਲੰਧਰ 'ਚ ਕੈਂਡੀਡੇਟ ਦੀ ਲੋੜ ਪਈ, ਉੱਥੇ ਕਾਂਗਰਸ ਨੇ ਰਿੰਕੂ ਜੀ ਦੇਤੇ। ਅੱਜ ਫਤਿਹਗੜ੍ਹ ਸਾਹਿਬ 'ਚ ਵੀ ਰੌਲਾ ਪੈ ਰਿਹਾ ਕਿ ਜੀਪੀ ਜੀ ਨੂੰ ਕਾਂਗਰਸ ਨੇ ਫੇਰ ਡੈਪੂਟੇਸ਼ਨ ਤੇ ਭੇਜਤਾ, ਕਿਉਂਕਿ ਅੱਜ ਲੋੜ ਹੈ ਆਮ ਆਦਮੀ ਪਾਰਟੀ ਨੂੰ। ਚੰਡੀਗੜ੍ਹ 'ਚ ਮੇਅਰ ਬਣਾਉਣਾ ਹੈ ਤਾਂ ਆਮ ਆਦਮੀ ਪਾਰਟੀ ਨੂੰ ਕਾਂਗਰਸ ਸਮਰਥਨ ਦਿੰਦੀ ਹੈ, ਕਿਉਂਕਿ ਅੰਦਰੋਂ ਇਕੱਠੇ ਨੇ।
ਜ਼ਿਕਰਯੋਗ ਹੈ ਕਿ ਫਰਵਰੀ 'ਚ ਸ਼ੁਰੂ ਹੋਏ ਕਿਸਾਨ ਅੰਦੋਲਨ ਕਰਕੇ Punjab Bachao Yatra ਰੋਕ ਦਿੱਤੀ ਗਈ ਸੀ। ਹੁਣ ਦੇਖਣਾ ਹੋਵੇਗਾ ਕਿ ਇਸ ਯਾਤਰਾ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਆਉਣ ਵਾਲੀ ਲੋਕ ਸਭਾ ਚੋਣਾਂ 'ਚ ਕਿੰਨਾ ਕੁ ਫਾਇਦਾ ਹੁੰਦਾ ਹੈ।
ਆਮ ਆਦਮੀ ਪਾਰਟੀ ਦੇ ਵੱਲੋਂ ਅੱਜ ਪੰਜਾਬ ਦੇ ਵਿੱਚ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਗਿਆ ਹੈ। ਮੋਹਾਲੀ ਵਿਖੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਚੋਣ ਪ੍ਰਚਾਰ ਦਾ ਇੱਕ ਨਾਅਰਾ ਦਿੱਤਾ ਹੈ। ਇਸ ਸਮਾਗਮ ਦੌਰਾਨ ਅਰਵਿੰਦ ਕੇਜਰੀਵਾਲ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੇਂਦਰ ਸਰਕਾਰ ਤੇ ਵੱਡੇ ਇਲਜ਼ਾਮ ਲਗਾਏ ਨੇ।
ਲੋਕ ਸਭਾ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਹੈ। ਇਸ ਦੇ ਲਈ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਵਿਸ਼ੇਸ਼ ਤੌਰ ਉੱਤੇ ਮੋਹਾਲੀ ਪਹੁੰਚੇ। ਇਸ ਸੰਬੰਧੀ ਮੋਹਾਲੀ ਵਿਖੇ ਮੀਟਿੰਗ ਵੀ ਕੀਤੀ ਗਈ। ਪੰਜਾਬ ਚੋਣਾਂ ਦੇ ਲਈ ਆਪ ਦੇ ਵੱਲੋਂ ਨਾਅਰਾ ਵੀ ਕੀਤਾ ਗਿਆ। ਸੰਸਦ ਦੇ ਵਿੱਚ ਵੀ ਭਗਵੰਤ ਮਾਨ ਖੁਸ਼ਹਾਲ ਪੰਜਾਬ ਤੇ ਵਧੇਗੀ ਸ਼ਾਨ, ਸੀਐਮ ਨੇ ਨਾਅਰੇ ਦੇ ਵਿੱਚ ਆਪਣਾ ਨਾਂ ਆਉਣ ਦੇ ਲਈ ਅਰਵਿੰਦ ਕੇਜਰੀਵਾਲ ਦਾ ਧੰਨਵਾਦ ਵੀ ਕੀਤਾ। ਇਸ ਉੱਤੇ ਭਾਸ਼ਣ ਦੌਰਾਨ ਕੇਂਦਰ ਸਰਕਾਰ ਉੱਤੇ ਵਰਦੇ ਵੀ ਨਜ਼ਰ ਆਏ।
ਕਿ ਜਿਹੜੀ ਸੈਂਟਰ ਸਰਕਾਰ ਹੈ, ਬੀਜੇਪੀ ਸਰਕਾਰ ਹੈ, ਇਹ ਪੰਜਾਬ ਨਾਲ ਨਫ਼ਰਤ ਕਰਦੀ ਹੈ। ਇਹ ਨਹੀਂ ਚਾਹੁੰਦੇ ਕਿ ਪੰਜਾਬ ਲੀਡ ਕਰੇ, ਪੰਜਾਬ ਰੰਗਲਾ ਪੰਜਾਬ ਬਣ ਜੇ, ਪੰਜਾਬ ਫੇਰ ਹੱਸਦਾ ਖੇਡਦਾ ਪੰਜਾਬ ਬਣ ਜੇ, ਕਿਉਂਕਿ ਬੀਜੇਪੀ ਪੰਜਾਬ ਚੋਂ ਕਦੇ ਨਹੀਂ ਜਿੱਤਦੀ। ਪਰ ਉਹ ਕਹਿੰਦੇ ਜੇ ਨਹੀਂ ਜਿੱਤਦੇ ਪਰ ਮੈਨੂੰ ਕੰਮ ਖਰਾਬ ਕਰੋ। ਜਿਵੇਂ ਤੁਹਾਨੂੰ ਦਿੱਲੀ 'ਚ ਤੰਗ ਕਰ ਰਿਹਾ, ਉਵੇਂ ਜਿਵੇਂ ਇੱਥੇ ਪੰਜਾਬ 'ਚ ਤੰਗ ਕਰ ਰਹੇ। ਸਾਡੇ ਪੈਸੇ ਰੋਕ ਰੱਖੇ ਆ, ਉਹ ਪੈਸੇ ਕੋਈ ਸੈਂਟਰ ਨੇ ਆਪ ਨਹੀਂ ਛਾਪੇ, ਉਹਨਾਂ ਕੋਲੇ ਆਪਣੀਆਂ ਮਸ਼ੀਨਾਂ 'ਚ ਨਹੀਂ ਛਾਪੇ, ਉਹ ਪੈਸੇ ਪੰਜਾਬੀਆਂ ਦੇ ਹੀ ਨੇ। ਪੈਟਰੋਲ ਡੀਜ਼ਲ ਚੋਂ, ਜੀਐਸਟੀ ਚੋਂ, ਵੈਟ ਚੋਂ, ਹਰ ਕਿਸ ਕੇਂਦਰੀ ਸਕੀਮਾਂ ਚੋਂ ਇੱਥੋਂ ਟੈਕਸ ਜਾਂਦਾ ਹੈ, ਉਹ ਟੈਕਸ ਦਾ ਪੈਸਾ ਫੈਡਰਲ ਗਵਰਨਮੈਂਟ ਨੇ ਵਾਪਸ ਕਰਨਾ ਹੁੰਦਾ ਹੈ। ਪਰ ਇਹ ਸਾਡੇ ਨਾਲ ਸਲੂਕ ਜੋ ਕਰ ਰਹੇ ਨੇ, 5,500 ਕਰੋੜ ਤੱਕ ਇਕੱਲਾ ਆਰਡੀਐਫ ਦਾ ਰੋਕਿਆ ਹੋਇਆ ਜੀ, ਰੂਰਲ ਡਿਵੈਲਪਮੈਂਟ ਫੰਡ ਦਾ। ਮੰਡੀਆਂ ਨੂੰ ਅਪਗ੍ਰੇਡ ਕਰਨਾ ਤੇ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਨੂੰ ਅਪਗ੍ਰੇਡ ਕਰਨਾ, ਉਹਦੇ ਵਾਸਤੇ ਪੈਸਾ ਹੈ।
ਮੈਂ ਪੁੱਛਣਾ ਚਾਹੂੰਗਾ ਕੈਪਟਨ ਅਮਰਿੰਦਰ ਸਿੰਘ ਜੀ ਨੂੰ, ਜਿਹੜੇ ਅੱਜ ਬੀਜੇਪੀ 'ਚ ਬੈਠੇ ਨੇ, ਕਿ ਉਹਨਾਂ ਦੀ ਗਲਤੀ ਕਰਕੇ ਪੈਸਾ ਰੁਕਿਆ ਸੀ। ਜਦੋਂ ਆਰਡੀਐਫ ਦਾ ਪੈਸਾ ਪਿਛਲੀ ਵਾਰ ਆਇਆ, ਲਾਸਟ ਕਿਸ਼ਤ ਉਹਨਾਂ ਨੇ ਕਿਤੇ ਹੋਰ ਵਰਤ ਲਈ, ਮੰਡੀਆਂ ਤੇ ਮੰਡੀਆਂ ਵਾਲੀਆਂ ਸੜਕਾਂ ਤੇ ਨਹੀਂ ਵਰਤੀ, ਤਾਂ ਸੈਂਟਰ ਨੇ ਪੈਸਾ ਰੋਕਤਾ ਕਿ ਤੁਸੀਂ ਮਿਸਯੂਜ਼ ਕੀਤਾ, ਇਸ ਫੰਡ ਦਾ ਮੰਤਵ ਕੋਈ ਹੋਰ ਸੀ, ਦਿੱਤਾ ਕਿਤੇ ਹੋਰ।
ਉੱਥੇ ਹੀ ਦੂਜੇ ਪਾਸੇ ਅਰਵਿੰਦ ਕੇਜਰੀਵਾਲ ਨੇ ਕਿਹਾ ਕਿ ਪੰਜਾਬ ਦੇ ਵਿੱਚ ਆਪ ਸਰਕਾਰ ਨੂੰ ਡੇਗਣ ਦੀਆਂ ਕੋਸ਼ਿਸ਼ਾਂ ਚੱਲ ਰਹੀਆਂ ਨੇ, ਪਰ ਸੀਐਮ ਭਗਵੰਤ ਮਾਨ ਇਕੱਲੇ ਲੜ ਰਹੇ ਨੇ। ਜੇਕਰ ਉਹ 13 ਸੀਟਾਂ ਤੇ ਲੋਕ ਸਭਾ ਚੋਣਾਂ ਜਿੱਤ ਜਾਂਦੇ ਨੇ ਤਾਂ ਇਹ 13 ਸੀਟਾਂ ਸੀਐਮ ਭਗਵੰਤ ਮਾਨ ਦੇ ਲਈ 13 ਹੱਥ ਹੋ ਜਾਣਗੇ, ਫਿਰ ਪੰਜਾਬ ਦੀ ਖੁਸ਼ਹਾਲੀ ਨੂੰ ਕੋਈ ਨਹੀਂ ਰੋਕ ਸਕਦਾ।
इन्होंने पंजाब की झांकियां रिजेक्ट कर दी। रोज अब ये पंजाब के अंदर सरकार गिराने के लिए रोज एमएलए को, कभी किसी एमएलए को अप्रोच करते हैं, सरकार गिराना चाहते हैं जो पंजाब के लोगों की। इससे लड़ने के लिए आज अकेला भगवंत मान आपके लिए लड़ रहा है। भगवंत मान केंद्र सरकार से लड़ रहा है, इन बीजेपी वालों से लड़ रहा है, गवर्नर से लड़ रहा है। आपका बेटा, आपका भाई अकेले रोज रात दिन 24 घंटे आपके लिए लड़ रहा है। आप इसको अकेला छोड़ दोगे? इसका साथ नहीं दोगे? आज अगर आप 13-0 से इनको हरा दो, 13 की 13 सीटें इसको दे दो, तो ये 13 हाथ बनेंगे भगवंत मान के। ये 13 हाथ बन के दिल्ली के अंदर जाके बीजेपी से लड़ेंगे और केंद्र सरकार से लड़ेंगे।
ਲੁਧਿਆਣਾ ਵਿਖੇ ਅੱਜ ਸੰਯੁਕਤ ਕਿਸਾਨ ਮੋਰਚੇ ਦੀ ਇੱਕ ਮੀਟਿੰਗ ਕੀਤੀ ਗਈ ਹੈ, ਜਿਸ ਦੇ ਵਿੱਚ ਕਿਸਾਨਾਂ ਨੇ 14 ਮਾਰਚ ਨੂੰ ਦਿੱਲੀ ਕੂਚ ਕਰਨ ਦਾ ਐਲਾਨ ਕੀਤਾ ਹੈ। ਇਸ ਮੋਰਚੇ ਨੂੰ ਮਜ਼ਬੂਤ ਬਣਾਉਣ ਦੇ ਲਈ ਕਿਸਾਨ ਆਗੂ ਗੁਰਨਾਮ ਸਿੰਘ ਚੜੂਨੀ ਨੇ ਵੀ ਮੋਰਚੇ ਦੇ ਵਿੱਚ ਸ਼ਾਮਲ ਹੋ ਕੇ ਹਾਮੀ ਭਰੀ ਹੈ।
ਲੁਧਿਆਣਾ ਦੇ ਇਸੜੂ ਭਵਨ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਵੱਡੇ ਪੱਧਰ ਉੱਤੇ ਮੀਟਿੰਗ ਕੀਤੀ ਗਈ। ਕਿਸਾਨ ਯੂਨੀਅਨ ਦੇ ਆਗੂਆਂ ਨੇ ਇਸ ਮੀਟਿੰਗ ਦੇ ਵਿੱਚ ਪਹੁੰਚ ਕੇ 14 ਤਰੀਕ ਨੂੰ ਦਿੱਲੀ ਕੂਚ ਕਰਨ ਦੀ ਰਣਨੀਤੀ ਨੂੰ ਲੈ ਕੇ ਗੱਲਬਾਤ ਕੀਤੀ ਹੈ। ਉਹਨਾਂ ਕਿਹਾ ਕਿ ਉਹ ਆਪਣੀਆਂ ਗੱਡੀਆਂ ਅਤੇ ਟ੍ਰੇਨਾਂ ਦੇ ਜ਼ਰੀਏ ਦਿੱਲੀ ਨੂੰ ਕੂਚ ਕਰਨਗੇ। ਜੇਕਰ ਸਰਕਾਰ ਦੇ ਵੱਲੋਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉੱਥੇ ਹੀ ਬੈਠ ਕੇ ਸਰਕਾਰ ਦੇ ਖਿਲਾਫ ਧਰਨਾ ਦੇਣਗੇ।
ਪਲੈਨਿੰਗ ਸਾਡੀ ਪਹਿਲਾਂ ਅਸੀਂ ਤਿਆਰੀ ਕਰ ਲਈ ਸੀ, ਪੰਜਾਬ 'ਚੋਂ 50,000 ਕਿਸਾਨ ਮਜ਼ਦੂਰ ਜਾਣਗੇ। ਅੱਜ ਉਹਦੀ ਦੁਬਾਰੇ ਗਿਣਤੀ ਕਰੀ ਹੈ। ਬਾਕੀ ਜਿਵੇਂ ਉਹ 'ਤੇ ਖਰਚਾ ਆਉਣਾ ਫੰਡ ਦੀ, ਉਹਦੇ ਵਾਸਤੇ ਤਿਆਰੀ ਕਰੀ ਹੈ। ਤਿਆਰੀ ਸਾਡੀ ਪੂਰੀ ਹੈ, ਪਰ ਤੁਹਾਡੇ ਰਾਹੀਂ ਮੈਂ ਇੱਕੋ ਹੀ ਕਹਿਣਾ, ਸਾਡਾ ਇੱਕ ਦਿਨ ਦਾ ਪ੍ਰੋਗਰਾਮ ਹੈ 14 ਤਰੀਕ ਨੂੰ 4 ਵਜੇ ਤੱਕ ਦਾ। ਜੇ ਅਸੀਂ ਐਤਕੀ ਟਰੈਕਟਰ ਟਰਾਲੀਆਂ ਨਹੀਂ ਲਿਜਾਣੇ, ਅਸੀਂ ਬੱਸਾਂ ਰਾਹੀਂ, ਆਪਦੀਆਂ ਕਾਰਾਂ ਰਾਹੀਂ, ਰੇਲਾਂ ਰਾਹੀਂ ਜਾਵਾਂਗੇ। ਜੇ ਸਰਕਾਰ ਜਿੱਥੇ ਵੀ ਰੋਕੂਗੀ ਉੱਥੇ ਸੜਕ 'ਤੇ ਬਹਿ ਜਾਂਗੇ, ਜੇ ਰੇਲਾਂ ਰੋਕੂਗੀ ਰੇਲ ਦੇ ਗੱਡੀ ਲਾਈਨਾਂ 'ਤੇ ਬਹਿ ਜਾਂਗੇ। ਇਹ ਪ੍ਰੋਗਰਾਮ ਹੈ ਸਾਡਾ। 14 ਨੂੰ ਸਾਡਾ ਵੱਡੀ ਪੱਧਰ 'ਤੇ ਅਸੀਂ ਇਕੱਠ ਕਰ ਰਹੇ ਹਾਂ, ਭਾਰਤ ਪੱਧਰ ਦਾ ਇਕੱਠ ਕਰ ਰਹੇ ਹਾਂ।
ਇਹ ਦਿੱਲੀ ਜਾਣ ਦੀ ਤਿਆਰੀ ਹੈ, ਪੰਜਾਬ ਸਰਕਾਰ ਦੇ ਨਾਲ ਵੀ ਕੋਈ ਗੱਲਬਾਤ ਹੋਈ ਆ? ਬਜਟ ਤੋਂ ਕਾਫੀ ਉਮੀਦਾਂ ਸੀ।
ਪੰਜਾਬ ਸਰਕਾਰ ਨਾਲ ਕੋਈ ਗੱਲਬਾਤ ਨਹੀਂ ਹੋਈ, ਹਰਿਆਣਾ ਸਰਕਾਰ ਨਾਲ ਕੋਈ ਗੱਲਬਾਤ ਨਹੀਂ ਹੋਈ, ਸੈਂਟਰ ਨਾਲ ਕੋਈ ਗੱਲ ਨਹੀਂ ਹੋਈ, ਪਰ ਸੈਂਟਰ ਨੇ ਜਿਹੜੀ ਮਨਜ਼ੂਰੀ ਦੇਣੀ ਹੈ ਉਹ ਅਫਸਰਾਂ ਨਾਲ ਉੱਥੇ ਗੱਲ ਚੱਲ ਰਹੀ ਹੈ। ਸਾਡੇ ਲੀਡਰ ਉੱਥੋਂ ਸੁਨੇਹਾ ਦੇ ਰਹੇ ਵੀ ਮਨਜ਼ੂਰੀ ਮਿਲ ਜੂਗੀ, 100% ਤੱਕ ਹੀ ਕਹਿੰਦੇ ਨੇ ਮਿਲ ਜੂਗੀ। ਭਾਵੇਂ ਮਨਜ਼ੂਰੀ ਮਿਲੇ ਨਾ ਮਿਲੇ, ਦਿੱਲੀ ਅਸੀਂ ਜਾਵਾਂਗੇ ਹੀ ਜਾਵਾਂਗੇ।
ਹੁਣ ਕਿਹੜੇ ਕਿਹੜੇ ਮੁੱਦੇ ਆ ਜਾਂ ਕਿਸ ਤਰੀਕੇ ਦੇ ਨਾਲ ਕੋਈ ਗੱਲਬਾਤ ਹੋਈ ਕੇਂਦਰ ਸਰਕਾਰ?
ਮੁੱਦੇ ਤਾਂ ਅਸੀਂ ਪਹਿਲਾਂ ਲਿਖਤੀ ਮੰਗਾਂ ਦੇ ਕੇ ਆ, ਜਿਵੇਂ ਸਾਰੀਆਂ ਫਸਲਾਂ ਦਾ ਸਰਕਾਰੀ ਰੇਟ, ਕਿਸਾਨਾਂ 'ਚ ਚੜ੍ਹਿਆ ਕਰਜ਼ਾ, ਲਖੀਮਪੁਰ ਖੀਰੀ ਵਾਲਾ, 10,000 ਰੁਪਇਆ ਪੈਨਸ਼ਨ, ਮੰਗਾਂ ਤਾਂ ਕਾਫੀ ਨੇਗੀਆਂ। ਉਹ ਅਸੀਂ ਪਹਿਲਾਂ ਹੀ ਸਰਕਾਰ ਨੂੰ ਲਿਖਤੀ ਦੇ ਕੇ ਆਇਆ, ਉਹ ਸਰਕਾਰ ਉਹਨਾਂ ਨੂੰ ਪ੍ਰਵਾਨ ਕਰੇ, ਸੈਂਟਰ ਸਰਕਾਰ ਮੰਨੇ।
ਜੀ, ਤੇ ਕੇਂਦਰ ਸਰਕਾਰ ਨਾਲ ਕੋਈ ਗੱਲਬਾਤ ਹੋਈ ਹੈ?
ਨਹੀਂ, ਹਜੇ ਸਾਡੀ ਕੋਈ ਗੱਲਬਾਤ ਨਹੀਂ।
ਇਲੈਕਸ਼ਨ ਨੇੜੇ ਆ ਗਏ ਨੇ, ਕਿਸ ਤਰੀਕੇ ਦੇ ਨਾਲ ਦੇਖਦੇ ਹੋ?
ਕੋਈ ਗੱਲ ਨਹੀਂ, ਇਲੈਕਸ਼ਨ ਹੈ, ਇਲੈਕਸ਼ਨ ਲੜਨਾ ਹੈ, ਸੰਘਰਸ਼ ਵਾਲਿਆਂ ਨੇ ਸੰਘਰਸ਼ ਕਰਨਾ, ਉਹ ਤਾਂ ਉਹਨਾਂ ਦੀ ਮਰਜ਼ੀ ਹੈ। ਅਸੀਂ ਤਾਂ ਕੋਈ ਇਲੈਕਸ਼ਨ ਨਹੀਂ ਲੜਨੀ, ਅਸੀਂ ਤਾਂ ਸੰਘਰਸ਼ ਕਰਨਾ, ਉਹ ਤਾਂ ਕਰੀ ਜਾਵਾਂਗੇ। ਇਲੈਕਸ਼ਨ ਇਲੈਕਸ਼ਨ ਲੜੀ ਜਾਣਗੇ।
ਜੇਕਰ ਰੋਕਿਆ ਗਿਆ ਜਾਣ ਤੋਂ?
ਜੋ ਰੋਕੋ ਤਾਂ ਤੁਹਾਨੂੰ ਮੈਂ ਦੱਸ ਹੀ ਦਿੱਤਾ, ਜਿੱਥੇ ਰੋਕਣਗੇ ਉੱਥੇ ਹੀ ਧਰਨਾ ਦੇਵਾਂਗੇ। ਸੜਕ 'ਤੇ ਰੋਕ ਲੈਣ, ਗੱਡੀ ਦੀ ਲਾਈਨ 'ਤੇ ਰੋਕ ਲੈਣ, ਉੱਥੇ ਹੀ ਬੈਠਾਂਗੇ। ਬੈਠਾਂਗੇ ਉਨਾ ਚਿਰ 14 ਤਰੀਕ ਨੂੰ 4 ਵਜੇ ਤੱਕ। ਜਦੋਂ 4 ਵੱਜ ਗਏ, ਕਿੱਥੇ ਹੀ ਬੈਠੇ ਹੋਵੋਗੇ, ਮੁੜ ਪੰਜਾਬ, ਮੁੜ ਆਪਦੇ ਘਰ।
ਇਸ ਮੋਰਚੇ ਨੂੰ ਹੋਰ ਮਜ਼ਬੂਤ ਬਣਾਉਣ ਦੇ ਲਈ ਕਿਸਾਨ ਆਗੂ ਬਲਬੀਰ ਸਿੰਘ ਰਾਜੇਵਾਲ ਹਰਿਆਣਾ ਕਿਸਾਨ ਜਥੇਬੰਦੀ ਦੇ ਪ੍ਰਧਾਨ ਗੁਰਨਾਮ ਸਿੰਘ ਚੜੂਨੀ ਦੇ ਕੋਲ ਪਹੁੰਚੇ ਤੇ ਚੜੂਨੀ ਨੇ ਇਸ ਮੋਰਚੇ 'ਚ ਸ਼ਾਮਲ ਹੋਣ ਦੀ ਹਾਮੀ ਭਰ ਦਿੱਤੀ।
भाइयों, मेरी ड्यूटी लगी थी एसकेएम की तरफ से कि एकता के प्रोसेस में सर गुरनाम सिंह चढ़ूनी जी से बात करूं और उनको एसकेएम में लेके आएं और उनका वहां पे पूरा मान सम्मान किया जाए। इसके लिए मेरी ड्यूटी लगी थी। मैंने आज रिक्वेस्ट की सर गुरनाम सिंह जी से और किसानों की भविष्य के लिए जैसी एकता की ज़रूरत है उसको ध्यान में रखते हुए उन्होंने मेरे साथ सहमति जताई है। तो अब सर गुरनाम सिंह जी अपने साथियों के साथ सलाह मशवरा करके ऐलान कर देंगे कि एसकेएम के साथ 14 तारीख के जो समागम है उसमें जोर शोर से शामिल होंगे।
साथियों नमस्कार। साथियों, हमारे बड़े भाई हैं राजेवाल जी, जो आज एसकेएम का मैसेज लेके आए हैं, उनकी तरफ से इनकी ड्यूटी लगी थी। तो इनका प्रस्ताव था कि हम जैसे पहले इकट्ठे काम कर रहे थे वैसे ही आगे इकट्ठा काम करें। तो उसमें हम धन्यवादी हैं इनके जो ये प्रस्ताव लेके आए हैं। और उसमें हमारी जो है वो अभी मैं अपने सभी साथियों से राय करके और जो 14 तारीख का प्रोग्राम है दिल्ली चलने का, उसमें हम सहयोग करेंगे, सभी इकट्ठे चलेंगे और आगे के लिए जो है वो इकट्ठे काम करेंगे। मैं अपने ग्रुप की मीटिंग करके जल्दी अगली अनाउंसमेंट कर दूंगा। इनका प्रस्ताव जो है पूरी कमेटी की सहमति लेके और उस पर आगे जो है हम कार्रवाई करेंगे।
ਹੁਣ ਦੇਖਣਾ ਹੋਵੇਗਾ ਕਿ 14 ਮਾਰਚ ਨੂੰ ਕਿਸਾਨਾਂ ਦੇ ਵੱਲੋਂ ਕੀਤੇ ਗਏ ਦਿੱਲੀ ਕੂਚ ਐਲਾਨ ਤੇ ਸਰਕਾਰ ਕੀ ਕਦਮ ਉਠਾਉਂਦੀ ਹੈ।
ਅੱਜ ਪੰਜਾਬ ਵਿਧਾਨ ਸਭਾ ਬਜਟ ਸੈਸ਼ਨ ਦਾ 6ਵਾਂ ਦਿਨ ਸੀ। ਸਦਨ ਦੀ ਕਾਰਵਾਈ ਦੌਰਾਨ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਸਪੀਕਰ ਕਰਤਾਰ ਸਿੰਘ ਸੰਧਵਾਂ ਤੋਂ ਇੱਕ ਮੰਗ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਸਦਨ ਦੇ ਵਿੱਚ ਇੱਕ ਕਿਸਾਨੀ ਮਸਲਿਆਂ ਉੱਤੇ ਬਹਿਸ ਰੱਖੀ ਜਾਵੇ।
ਪੰਜਾਬ ਵਿਧਾਨ ਸਭਾ ਬਜਟ ਸੈਸ਼ਨ ਦਾ 6ਵੇਂ ਦਿਨ ਵੱਖ-ਵੱਖ ਵਿਭਾਗਾਂ ਦੇ ਨਾਲ ਸੰਬੰਧਿਤ ਰਿਪੋਰਟਾਂ ਪੇਸ਼ ਕੀਤੀਆਂ ਗਈਆਂ। ਇਸ ਸੈਸ਼ਨ ਦੌਰਾਨ ਪੰਜਾਬ ਕਾਂਗਰਸੀ ਪ੍ਰਧਾਨ ਰਾਜਾ ਵੜਿੰਗ ਨੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਤੋਂ ਮੰਗ ਕਰਦੇ ਹੋਏ ਸਦਨ ਦਾ ਇੱਕ ਦਿਨ ਕਿਸਾਨੀ ਮਸਲਿਆਂ ਉੱਤੇ ਬਹਿਸ ਰੱਖਣ ਦੀ ਗੱਲ ਕਹੀ ਅਤੇ ਹਰਿਆਣਾ ਸਰਕਾਰ ਵਿਰੁੱਧ ਨਿੰਦਾ ਮਤਾ ਪਾਸ ਕਰਨ ਦੀ ਵੀ ਬੇਨਤੀ ਕੀਤੀ।
ਮੈਂ ਗੱਲ ਕਰਨੀ ਚਾਹੁੰਦਾ ਹਾਂ ਸਪੀਕਰ ਸਾਹਿਬ, ਕਿ ਪੰਜਾਬ ਦੇ ਕਿਸਾਨ ਦਾ ਤੁਸੀਂ ਦਰਦ ਦੇ ਬਾਰੇ ਗੱਲ ਕੀਤੀ, ਕਿਉਂਕਿ ਉਹ ਕੰਜ਼ਿਊਮਰ ਵਾਸਤੇ ਤੇ ਪੰਜਾਬ ਦੇ ਲੋਕਾਂ ਦੀ ਲੜਾਈ ਲੜ ਰਿਹਾ, ਪਰ ਦੇਸ਼ ਦੇ ਲੋਕਾਂ ਦੀ।
ਦੇਸ਼ ਦੇ ਲੋਕਾਂ ਦੀ ਲੜਾਈ।
ਪਰ ਮੇਰੀ ਬੇਨਤੀ ਹੈ ਕਿ ਕਾਫੀ ਦਿਨ ਹੋ ਗਏ ਸਦਨ ਨੂੰ ਚੱਲਦਿਆਂ ਨੂੰ, ਸਾਡੀ ਕਿਸਾਨਾਂ ਦੇ ਉੱਤੇ ਅਸੀਂ ਕਿਸੇ ਪ੍ਰਕਾਰ ਦੀ ਕੋਈ ਬਹਿਸ ਨਹੀਂ ਰੱਖੀ। ਮੈਨੂੰ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਮੁਕੰਮਲ ਸਮਾਂ ਅਸੀਂ ਕਿਸਾਨੀ ਦੇ ਉੱਤੇ, ਕਿ ਕਿਸਾਨ ਬਾਰਡਰ ਤੇ ਬੈਠਾ ਹੈ, ਕਿ ਉਹਦਾ ਕੀ ਹੋਣਾ ਚਾਹੀਦਾ, ਔਰ ਇੱਕ ਨਿੰਦਾ ਪ੍ਰਸਤਾਵ ਲੈ ਕੇ ਆਉਣਾ ਚਾਹੀਦਾ ਹੈ ਕੇਂਦਰ ਸਰਕਾਰ ਦੇ ਤੇ ਹਰਿਆਣਾ ਸਰਕਾਰ ਦੇ ਖਿਲਾਫ। ਜਿਸ ਪ੍ਰਕਾਰ ਦਾ ਵਤੀਰਾ ਉਹਨਾਂ ਨੇ ਕੀਤਾ ਬਾਰਡਰ ਤੇ, ਸਾਨੂੰ ਇਹ ਬਣਾਤਾ ਕਿ ਅਸੀਂ ਪਾਕਿਸਤਾਨ ਚੋਂ ਜਿਵੇਂ ਪਾਕਿਸਤਾਨੀ ਹੈ। ਸੋ ਇਹਦੇ ਤੇ ਮੈਂ ਸਮਝਦਾ ਕਿ ਜ਼ਰੂਰੀ ਬਹਿਸ ਤੇ ਨਿੰਦਾ ਪ੍ਰਸਤਾਵ ਲੈ ਕੇ ਆਉਣਾ ਚਾਹੀਦਾ ਹੈ। ਤੇ ਇਸੇ ਤਰ੍ਹਾਂ ਹੀ ਕਿਸਾਨ ਜਿਹੜਾ ਹੈ, ਆ ਗੜੇਮਾਰੀ ਦੀ ਮਾਰ ਦੇ ਵਿੱਚ ਭੁੱਚੋ, ਆ ਬਠਿੰਡਾ ਦਿਹਾਤੀ, ਕੋਟ ਭਾਈ, ਦੌਲਾ ਪਿਓਰੀ, ਇੱਥੇ ਕਾਫੀ ਨੁਕਸਾਨ ਹੋ ਗਿਆ ਹੈ। ਔਰ ਮੈਂ ਸਮਝਦਾ ਕਿ ਸਰਕਾਰ ਕਿਰਪਾ ਕਰਕੇ ਕਿਸਾਨਾਂ ਦੇ ਵੱਲ ਵਿਸ਼ੇਸ਼ ਧਿਆਨ ਦੇਵੇ, ਤਾਂ ਜੋ ਜਿਸ ਪ੍ਰਕਾਰ ਦੇ ਆਲਰੇਡੀ ਕਿਸਾਨ ਦੇ ਹਾਲਾਤ ਹਨ, ਉਹਨਾਂ ਤੋਂ ਕਿਸਾਨ ਬਚ ਸਕੇ। ਔਰ ਉਮੀਦ ਕਰੂੰਗਾ ਕਿ ਤੁਸੀਂ ਜਿਸ ਤਰ੍ਹਾਂ ਦਰਦ ਆਪਦਾ ਜ਼ਾਹਿਰ ਕੀਤਾ ਕਿਸਾਨਾਂ ਦੇ ਪ੍ਰਤੀ, ਘੱਟੋ ਘੱਟ ਇੱਕ ਦਿਨ ਦੀ ਬਹਿਸ ਕਿਸਾਨੀ ਇਸ਼ੂ ਤੇ ਤੇ ਨਿੰਦਾ ਪ੍ਰਸਤਾਵ ਅਸੀਂ ਸਾਰੇ ਯੂਨੈਨਿਮਸਲੀ ਲੈ ਕੇ ਆਵਾਂਗੇ ਕੇਂਦਰ ਸਰਕਾਰ ਦੇ ਖਿਲਾਫ ਤੇ ਹਰਿਆਣਾ ਸਰਕਾਰ ਦੇ ਖਿਲਾਫ।
ਹੁਣ ਦੇਖਣਾ ਹੋਵੇਗਾ ਕਿ ਰਾਜਾ ਵੜਿੰਗ ਵੱਲੋਂ ਕੀਤੀ ਗਈ ਬੇਨਤੀ ਨੂੰ ਸਪੀਕਰ ਵੱਲੋਂ ਸਵੀਕਾਰ ਕੀਤਾ ਜਾਂਦਾ ਹੈ ਜਾਂ ਨਹੀਂ।
ਅੱਜ ਪੰਜਾਬ ਵਿਧਾਨ ਸਭਾ ਦੇ ਬਜਟ ਸੈਸ਼ਨ ਤੋਂ ਪਹਿਲਾਂ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਮੀਡੀਆ ਦੇ ਰੂਬਰੂ ਹੋਏ। ਇਸ ਦੌਰਾਨ ਉਹਨਾਂ ਨੇ ਕਈ ਗੱਲਾਂ ਸਾਫ਼ ਕਰ ਦਿੱਤੀਆਂ। ਉਹਨਾਂ ਦਾ ਕਹਿਣਾ ਹੈ ਕਿ ਮੈਂ ਲੋਕ ਸਭਾ ਦੀ ਚੋਣ ਨਹੀਂ ਲੜਾਂਗਾ।
ਪੰਜਾਬ ਵਿਧਾਨ ਸਭਾ ਦੇ ਬਜਟ ਸੈਸ਼ਨ ਤੋਂ ਪਹਿਲਾਂ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਨੇ ਆਉਣ ਵਾਲੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਕਾਫੀ ਗੱਲਾਂ ਸਾਫ਼ ਕਰ ਦਿੱਤੀਆਂ ਨੇ। ਉਹਨਾਂ ਕਿਹਾ ਕਿ ਜਦੋਂ ਉਹਨਾਂ ਨੇ ਲੋਕ ਸਭਾ ਮੈਂਬਰਸ਼ਿਪ ਤੋਂ ਅਸਤੀਫਾ ਦਿੱਤਾ ਸੀ ਤਾਂ ਇਹ ਗੱਲ ਉਹਨਾਂ ਹਾਈ ਕਮਾਂਡ ਨੂੰ ਸਾਫ਼ ਕਰ ਦਿੱਤੀ ਸੀ ਕਿ ਉਹ ਹੁਣ ਪੰਜਾਬ ਦੇ ਲਈ ਤੇ ਪੰਜਾਬ ਕਾਂਗਰਸ ਲਈ ਕੰਮ ਕਰਨਗੇ।
पार्टी जिनको लड़ाएगी उनकी मैं मदद करूंगा, कंपेनर की भी जरूरत। एक ऐसा चेहरा चाहिए जो सारे पंजाब में जा सके, जिनकी लोग बात गंभीरता से लेते, जो अपनी बात पार्टी की रख सके। अगर सारे के सारे इलेक्शन लड़ने के मूड में हो गए तो इलेक्शन कैंपेन कौन चलाएगा? सो this सबसे बड़ी बात ऐसी होती है, कैंपेन को मैनेज करना, कैंपेन को अच्छे ढंग से रन करना, उसके लिए भी इम्पोर्टेंट आदमी चाहिए। और मैंने तो पहले ही, जब मैं इस दफा राज्यसभा से इस्तीफा देकर आया, मैंने सारे पंजाब को और अपनी पार्टी को भी ये क्लियर कर दिया था कि मेरा जिंदगी का लास्ट फेज अब पंजाब में होगा। I will not enter parliament.
ਜਦੋਂ ਪ੍ਰਤਾਪ ਸਿੰਘ ਬਾਜਵਾ ਨੂੰ ਪੁੱਛਿਆ ਗਿਆ ਕਿ ਜੇਕਰ ਸੀਐਮ ਭਗਵੰਤ ਮਾਨ ਲੋਕ ਸਭਾ ਚੋਣ ਲੜਦੇ ਨੇ ਤਾਂ ਇਸ ਉੱਤੇ ਉਹਨਾਂ ਦਾ ਕੀ ਵਿਚਾਰ ਹੈ, ਉਹਨਾਂ ਨੇ ਕਿਹਾ ਕਿ ਜੇਕਰ ਸੀਐਮ ਭਗਵੰਤ ਮਾਨ ਲੋਕ ਸਭਾ ਚੋਣ ਲੜਨਗੇ ਤਾਂ ਉਹ ਵੀ ਉਹਨਾਂ ਦੇ ਬਰਾਬਰ 'ਚ ਚੋਣ ਲੜਨਗੇ।
ਜਿੱਥੋਂ ਤੱਕ ਭਗਵੰਤ ਦੀ ਗੱਲ ਹੈ, ਉਹਦਾ ਚੈਲੰਜ ਪੂਰਨ। ਜੇ ਚੀਫ ਮਿਨਿਸਟਰ ਲੜੇਗਾ ਮੈਂ ਉਹਦੇ ਬਰਾਬਰ ਚ ਲੜੂ, ਜੇ ਮੁੱਖ ਮੰਤਰੀ ਨਹੀਂ ਲੜੇਗਾ ਫਿਰ ਮੈਂ ਨਹੀਂ ਲੜਨਾ। ਮੈਂ ਵੈਸੇ ਆਪਣਾ ਆਲਰੇਡੀ ਮਨ ਪੰਜਾਬ ਨੂੰ ਦੇ ਦਿੱਤਾ, ਆਪਣੇ ਕਾਡਰ ਨੂੰ ਦੇ ਦਿੱਤਾ, ਆਪਣੀ ਪਾਰਟੀ ਨੂੰ ਦੱਸਿਆ। ਹਾਂ, ਜੇ ਭਗਵੰਤ ਲੜਦਾ, ਉਹ ਬਕਾਇਦਾ ਤੌਰ ਉਹਦਾ ਚੈਲੰਜ ਜਿਸ ਤਰ੍ਹਾਂ ਹੈ ਸੀ ਉਸ ਤਰ੍ਹਾਂ ਮੈਨੂੰ ਕਬੂਲ। ਠੀਕ ਹੈ। ਤੇ ਜਿਹੜੀ ਮਰਜ਼ੀ ਸੀਟ ਤੋਂ ਪੰਜਾਬ 'ਚ ਜਿੱਥੋਂ ਵੀ ਲੜੇਗਾ, ਭਗਵੰਤ ਦੇ ਬਰਾਬਰ ਮੈਂ ਆਵਾਂ।
ਦੱਸਦੇ ਕਿ ਅੱਜ ਦਿੱਲੀ ਵਿਖੇ ਕਾਂਗਰਸ ਵਰਕਿੰਗ ਕਮੇਟੀ ਦੀ ਮੀਟਿੰਗ ਹੋਣੀ ਹੈ, ਜਿਸ ਦੇ ਵਿੱਚ ਇਹ ਕਿਆਸ ਲਗਾਏ ਜਾ ਰਹੇ ਨੇ ਕਿ ਕਾਂਗਰਸ ਹਾਈ ਕਮਾਂਡ ਅੱਜ ਦੀ ਮੀਟਿੰਗ ਵਿੱਚ ਪੰਜਾਬ ਤੋਂ 7 ਲੋਕ ਸਭਾ ਕੈਂਡੀਡੇਟ ਦੇ ਨਾਂ ਦਾ ਐਲਾਨ ਕਰ ਸਕਦੀ ਹੈ।
ਅੱਜ ਲੁਧਿਆਣਾ ਵਿਖੇ ਪੀਆਰਟੀਸੀ ਅਤੇ ਪਨਬੱਸ ਦੇ ਕੱਚੇ ਮੁਲਾਜ਼ਮਾਂ ਦੇ ਵੱਲੋਂ ਗੇਟ ਮੀਟਿੰਗ ਕੀਤੀ ਗਈ। ਇਸ ਮੀਟਿੰਗ ਦੇ ਵਿੱਚ ਕਈ ਵੱਡੇ ਫੈਸਲੇ ਲਏ ਗਏ। ਉਹਨਾਂ ਦਾ ਕਹਿਣਾ ਹੈ ਕਿ ਕੱਲ 12 ਵਜੇ ਤੋਂ ਬਾਅਦ ਬੱਸਾਂ ਦਾ ਜਿਹੜਾ ਚੱਕਾ ਜਾਮ ਕੀਤਾ ਜਾਵੇਗਾ। 13 ਮਾਰਚ ਨੂੰ ਕੱਚੇ ਮੁਲਾਜ਼ਮਾਂ ਦੇ ਵੱਲੋਂ ਵਿਧਾਨ ਸਭਾ ਦਾ ਘਿਰਾਓ ਕੀਤਾ ਜਾਵੇਗਾ।
ਪੰਜਾਬ ਭਰ ਦੇ ਵਿੱਚ ਕੱਲ੍ਹ ਦੁਪਹਿਰ 12 ਵਜੇ ਤੋਂ ਬਾਅਦ ਸਰਕਾਰੀ ਬੱਸਾਂ ਦਾ ਚੱਕਾ ਜਾਮ ਕੀਤਾ ਜਾਵੇਗਾ। ਪੀਆਰਟੀਸੀ ਅਤੇ ਪਨਬੱਸ ਦੇ ਕੱਚੇ ਮੁਲਾਜ਼ਮਾਂ ਨੇ ਅੱਜ ਲੁਧਿਆਣਾ ਵਿਖੇ ਗੇਟ ਮੀਟਿੰਗ ਕੀਤੀ। ਇਸ ਮੀਟਿੰਗ ਤੋਂ ਬਾਅਦ ਉਹਨਾਂ ਨੇ ਵੱਡਾ ਐਲਾਨ ਕਰਦੇ ਹੋਏ 13 ਮਾਰਚ ਨੂੰ ਵਿਧਾਨ ਸਭਾ ਦਾ ਘਿਰਾਓ ਕਰਨ ਦੀ ਵੀ ਗੱਲ ਕਹੀ। ਇਸ ਮੌਕੇ ਬੋਲਦੇ ਹੋਏ ਪਨਬੱਸ ਅਤੇ ਪੀਆਰਟੀਸੀ ਦੇ ਆਗੂਆਂ ਨੇ ਕਿਹਾ ਕਿ ਸਰਕਾਰ ਆਪਣੇ ਕੀਤੇ ਵਾਅਦਿਆਂ ਤੋਂ ਮੁੱਕਰ ਰਹੀ ਹੈ ਤੇ ਉਹਨਾਂ ਦੇ ਨਾਲ ਕੀਤੇ ਵਾਅਦਿਆਂ ਨੂੰ ਤੋੜ ਮਰੋੜ ਕੇ ਲਾਗੂ ਵੀ ਕੀਤਾ ਜਾ ਰਿਹਾ ਹੈ।
ਅੱਜ ਪੰਜਾਬ ਰੋਡਵੇਜ਼ ਤੇ ਪੀਆਰਟੀਸੀ ਦੇ ਸਮੂਹ ਗੇਟਾਂ ਤੇ ਗੇਟ ਰੈਲੀਆਂ ਕੀਤੀਆਂ ਜਾ ਰਹੀਆਂ ਨੇ, ਜਿਹਦਾ ਮੁੱਖ ਕਾਰਨ ਇਹ ਆ ਕਿ ਅਸੀਂ ਪਿਛਲੇ ਲੰਬੇ ਸਮੇਂ ਤੋਂ ਸੰਘਰਸ਼ ਲੜ ਰਹੇ ਸੀ ਕਿ ਸਾਡੇ ਕੁਝ ਸਾਥੀ ਜਿਹੜੇ ਨੇ ਉਹ ਨਜਾਇਜ਼ ਕੰਡੀਸ਼ਨਾਂ ਲਗਾ ਕੇ ਡਿਊਟੀਆਂ ਤੋਂ ਕੱਢੇ ਗਏ ਸੀ। ਸੋ ਮੈਨੇਜਮੈਂਟ ਨੇ ਉਹਨਾਂ ਨੂੰ ਬਹਾਲ ਕਰਨ ਦੇ ਆਰਡਰ ਤਾਂ ਜਾਰੀ ਕੀਤੇ ਨੇ, ਪਰ ਉਹ ਆਰਡਰ ਜਿਹੜੇ ਨੇ ਉਹ ਕਿਤੇ ਨਾ ਕਿਤੇ ਫੇਰ ਜਿਹੜੇ ਸੀ ਉਹ ਗਲਤ ਕਰ ਦਿੱਤੇ ਗਏ ਨੇ। ਜਿਹੜੇ ਸਾਥੀ ਸਾਡੇ ਕੰਟਰੈਕਟ ਦੇ ਉੱਪਰ ਕੰਮ ਕਰ ਰਹੇ ਨੇ, ਉਹਨਾਂ ਨਵੀਆਂ ਕੰਡੀਸ਼ਨਾਂ ਦੇ ਵਿੱਚ ਉਹਨਾਂ ਦਾ ਕੰਟਰੈਕਟ ਰੱਦ ਕਰਕੇ ਉਹਨਾਂ ਨੂੰ ਆਊਟਸੋਰਸ ਤੇ ਦੁਬਾਰਾ ਜੁਆਇਨ ਕਰਨ ਲਈ ਕਿਹਾ ਜਾ ਰਿਹਾ ਹੈਗਾ। ਜਿਹੜੇ ਸਾਥੀ ਵਧੀ ਹੋਈ ਤਨਖਾਹ ਲੈ ਰਹੇ ਸੀ, ਉਹਨਾਂ ਨੂੰ ਨਵੀਂ ਤਨਖਾਹ ਤੇ ਜੁਆਇਨ ਕਰਨ ਲਈ ਕਿਹਾ ਜਾ ਰਿਹਾ, ਜਦਕਿ ਅਸੀਂ ਮੈਨੇਜਮੈਂਟ ਤੋਂ ਲਗਾਤਾਰ ਮੰਗ ਕਰਦੇ ਆ ਰਹੇ ਹਾਂ ਕਿ ਸਾਡੇ ਰੁਜ਼ਗਾਰ ਦੀ ਜਿਹੜੀ ਸਿਕਿਉਰਿਟੀ ਦਿੱਤੀ ਜਾਵੇ, ਇਹਨੂੰ ਸੁਰੱਖਿਅਤ ਕੀਤਾ ਜਾਵੇ। ਦੂਜੇ ਪਾਸੇ ਜਿਹੜੀ ਸਾਡੀ ਪੰਜਾਬ ਰੋਡਵੇਜ਼ ਤੇ ਪੀਆਰਟੀਸੀ ਦੀ ਕਿਹੜੀ ਪੂਰੀ ਤਰ੍ਹਾਂ ਨਾਲ ਭ੍ਰਿਸ਼ਟ ਮੈਨੇਜਮੈਂਟ ਆ, ਕਿਉਂਕਿ ਇਹ ਜਿਹੜਾ ਫਰਮਾਨ ਆ ਇਹ ਨਾ ਤਾਂ ਮੁੱਖ ਮੰਤਰੀ ਪੰਜਾਬ ਵੱਲੋਂ ਜਾਰੀ ਹੋਇਆ, ਨਾ ਹੀ ਟਰਾਂਸਪੋਰਟ ਮੰਤਰੀ ਵੱਲੋਂ ਹੋਇਆਗਾ। ਇਹ ਜਿਹੜੇ ਫਰਮਾਨ ਨੇ ਇਹ ਸਾਡੇ ਜਿਹੜੇ ਟਰਾਂਸਪੋਰਟ ਮਹਿਕਮੇ ਦੇ ਕੁਝ ਅਧਿਕਾਰੀ ਨੇ, ਉਹਨਾਂ ਨੇ ਜਾਣ ਬੁੱਝ ਕੇ ਇਹ ਹਾਲਾਤ ਪੈਦਾ ਕੀਤੇ ਨੇ। ਸੋ ਅੱਜ ਉਹਦਾ ਵਿਰੋਧ ਕਰਦੇ ਹੋਏ ਅਸੀਂ ਅੱਜ ਗੇਟ ਰੈਲੀਆਂ ਕਰ ਰਹੇ ਹਾਂ। ਕੱਲ ਦੁਪਹਿਰ 12 ਵਜੇ ਤੋਂ ਅਸੀਂ ਹੜਤਾਲ ਕਰਕੇ 13 ਤਰੀਕ ਨੂੰ ਵਿਧਾਨ ਸਭਾ ਦੇ ਵਿੱਚ ਜਿੱਥੇ ਬਜਟ ਇਜਲਾਸ ਚੱਲ ਰਿਹਾ ਹੈਗਾ, ਉੱਥੇ ਵਿਧਾਨ ਸਭਾ ਦਾ ਘਿਰਾਓ ਕੀਤਾ ਜਾਵੇਗਾ।
ਅੱਜ ਅਸੀਂ ਜਥੇਬੰਦੀ ਦੇ ਮੰਗਾਂ ਤੇ ਪੂਰੀਆਂ ਮਤਲਬ ਪੰਜਾਬ ਦੇ ਵਿੱਚ ਗੇਟ ਰੈਲੀਆਂ ਕੀਤੀਆਂ ਨੇ ਤੇ ਰੋਸ ਪ੍ਰਦਰਸ਼ਨ ਕੀਤਾ, ਕਿਉਂਕਿ ਅਸੀਂ ਲੰਬੇ ਸਮੇਂ ਤੋਂ ਮੰਗਾਂ ਕਰਦੇ ਆ ਰਹੇ ਹਾਂ ਕਿ ਸਾਨੂੰ ਰੈਗੂਲਰ ਕੀਤਾ ਜਾਵੇ, ਵਿਭਾਗ ਦੇ ਵਿੱਚ ਸਰਵਿਸ ਰੂਲ ਲਾਗੂ ਕੀਤੇ ਜਾਣ ਕੱਚੇ ਮੁਲਾਜ਼ਮਾਂ ਦੇ। ਪਰ ਲਗਾਤਾਰ ਮੈਨੇਜਮੈਂਟ ਸਰਕਾਰ ਵੱਲੋਂ ਨਜ਼ਰਅੰਦਾਜ਼ ਕਰਕੇ ਤੇ ਸਾਡੀਆਂ ਮੰਗਾਂ ਨੂੰ ਜੋ ਮੀਟਿੰਗਾਂ ਦੇ ਵਿੱਚ ਸਮਝੌਤੇ ਹੋਏ ਜਾਂਦੇ ਆ, ਉਹਨਾਂ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਜਾਂਦਾ ਤਾਂ ਕਿ ਸਾਡੀਆਂ ਨੂੰ ਸ਼ੋਸ਼ਣ ਕੀਤਾ ਜਾਵੇ, ਸਾਡੀਆਂ ਮੰਗਾਂ ਨੂੰ ਕਿਸੇ ਸਿਰੇ ਨਾ ਚੜਾਇਆ ਜਾਵੇ। ਪਿਛਲੇ ਦਿਨੀ 9 ਫਰਵਰੀ ਨੂੰ ਸਾਡੀ ਟਰਾਂਸਪੋਰਟ ਮੰਤਰੀ ਨਾਲ ਸੈਕਟਰੀ ਨਾਲ ਤੇ ਅਧਿਕਾਰੀ ਵਿਭਾਗ ਦੇ ਅਧਿਕਾਰੀਆਂ ਨਾਲ ਮੀਟਿੰਗ ਹੋਈ ਸੀ, ਜਿਹਦੇ 'ਚ ਬਕਾਇਦਾ ਪ੍ਰੋਸੀਡਿੰਗ ਬਣੀ ਤੇ ਬਕਾਇਦਾ ਸਾਰੀਆਂ ਮੰਗਾਂ ਤੇ ਸਹਿਮਤੀ ਬਣੀ। ਪਰ ਤੁਰੰਤ ਮੰਗਾਂ ਲਾਗੂ ਕਰਨ ਦੀ ਬਜਾਏ ਇੱਕ ਮਹੀਨਾ ਸਮਾਂ ਪਾ ਕੇ ਉਹ ਮੰਗਾਂ ਨੂੰ ਤੋੜ ਮਰੋੜ ਕੇ ਲਾਗੂ ਕੀਤਾ ਗਿਆ। ਜਿਵੇਂ ਕਿ ਸਹਿਮਤੀ ਬਣੀ ਸੀ ਵੀ ਆਊਟਸੋਰਸ ਦੇ ਮੁਲਾਜ਼ਮਾਂ ਨੂੰ ਕੰਟਰੈਕਟ ਤੇ ਕਰਨਾ, ਤੇ ਜਿੱਥੇ ਸਾਡੇ ਕੰਟਰੈਕਟ ਦੇ ਮੁਲਾਜ਼ਮਾਂ ਦੀਆਂ ਨਿੱਕੀਆਂ ਨਿੱਕੀਆਂ ਰਿਪੋਰਟਾਂ ਤੋਂ ਉਹਨਾਂ ਨੂੰ ਆਊਟਸੋਰਸ ਤੇ ਜੁਆਇਨ ਕਰਾ ਮੋੜ ਕੇ ਆਊਟਸੋਰਸ ਤੇ ਜੁਆਇਨ ਕਰਾਉਣਾ ਕਿਤੇ ਨਾ ਕਿਤੇ ਸਿੱਧੇ ਤੌਰ ਤੇ ਨੌਜਵਾਨੀ ਨਾਲ ਸ਼ੋਸ਼ਣ ਆ, ਮੁਲਾਜ਼ਮਾਂ ਨਾਲ ਸ਼ੋਸ਼ਣ ਆ, ਜਿਹਦੇ ਰੋਸ ਵਜੋਂ ਅਸੀਂ ਤੁਰੰਤ ਜਿਹੜੇ ਸਟੈਂਡ ਲੈਂਦੇ ਹੋਏ ਕੱਲ੍ਹ ਦੁਪਹਿਰ ਤੋਂ ਬਾਅਦ ਬੱਸਾਂ ਨੂੰ ਬੰਦ ਕਰਕੇ ਮੁਕੰਮਲ ਹੜਤਾਲ ਕਰਾਂਗੇ ਤੇ ਪਰਸੋਂ ਵੱਡੀ ਗਿਣਤੀ ਦੇ ਵਿੱਚ ਮੋਹਾਲੀ ਦੇ ਵਿੱਚ ਇਕੱਠ ਕਰਕੇ ਵਿਧਾਨ ਸਭਾ ਵੱਲ ਨੂੰ ਕੂਚ ਕਰਾਂਗੇ।
ਹੁਣ ਦੇਖਣਾ ਹੋਵੇਗਾ ਕਿ ਮੁਲਾਜ਼ਮਾਂ ਦੇ ਵੱਲੋਂ ਜੋ ਸਰਕਾਰ ਨੂੰ ਕੱਲ੍ਹ ਚੱਕਾ ਜਾਮ ਦੀ ਚੇਤਾਵਨੀ ਦਿੱਤੀ ਗਈ ਹੈ, ਉਸ ਤੇ ਸਰਕਾਰ ਕੀ ਐਕਸ਼ਨ ਲੈਂਦੀ ਹੈ।
ਖਨੌਰੀ ਬਾਰਡਰ ਤੋਂ ਅੱਜ ਫਿਰ ਇੱਕ ਵਾਰ ਮੰਦਭਾਗੀ ਖਬਰ ਸਾਹਮਣੇ ਆਈ ਹੈ। ਪਿਛਲੇ ਸਮੇਂ ਤੋਂ ਜੋ ਸੰਘਰਸ਼ ਚੱਲ ਰਿਹਾ ਹੈ, ਉਸ ਦੇ ਕਾਰਨ ਕਿਸਾਨ ਬਲਦੇਵ ਸਿੰਘ ਦੀ ਜਿਹੜੀ ਮੌਤ ਹੋ ਗਈ ਹੈ। ਉੱਥੇ ਹੀ ਦੂਜੇ ਪਾਸੇ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਪੰਜਾਬ ਸਰਕਾਰ ਨੂੰ ਅੜੇ ਹੱਥੀਂ ਲਿਆ ਹੈ।
ਅੱਜ 11 ਮਾਰਚ ਨੂੰ ਕਿਸਾਨ ਅੰਦੋਲਨ ਦਾ 28ਵਾਂ ਦਿਨ ਹੈ ਤੇ ਹਰਿਆਣਾ ਪੰਜਾਬ ਦੇ ਹਜ਼ਾਰਾਂ ਕਿਸਾਨ ਸ਼ੰਭੂ ਅਤੇ ਖਨੌਰੀ ਸਰਹੱਦ ਉੱਤੇ ਖੜੇ ਨੇ। ਅੱਜ ਸੋਮਵਾਰ ਨੂੰ ਇੱਕ ਹੋਰ ਕਿਸਾਨ ਦੀ ਮੌਤ ਹੋ ਗਈ। ਕਿਸਾਨ ਅੰਦੋਲਨ ਦੌਰਾਨ ਇਹ ਨੌਵੀਂ ਮੌਤ ਹੈ। ਕਿਸਾਨਾਂ ਅਨੁਸਾਰ BKU ਦੇ ਕ੍ਰਾਂਤੀਕਾਰੀ ਆਗੂ ਬਲਦੇਵ ਸਿੰਘ ਪਿਛਲੇ ਕਈ ਦਿਨਾਂ ਤੋਂ ਖਨੌਰੀ ਸਰਹੱਦ ਉੱਤੇ ਸਨ। ਬਲਦੇਵ ਸਿੰਘ, ਜਿਸ ਨੂੰ ਸਾਹ ਦੀ ਤਕਲੀਫ ਸੀ, ਉਸ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਸੀ। ਇੱਥੇ ਇਲਾਜ ਦੌਰਾਨ ਬਲਦੇਵ ਸਿੰਘ ਦੀ ਮੌਤ ਹੋ ਗਈ। ਉੱਥੇ ਹੀ ਦੂਜੇ ਪਾਸੇ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਨੇ ਪੰਜਾਬ ਸਰਕਾਰ ਦੀ ਸਖਤ ਸ਼ਬਦਾਂ ਦੇ ਵਿੱਚ ਆਲੋਚਨਾ ਕੀਤੀ ਹੈ। ਉਹਨਾਂ ਕਿਹਾ ਕਿ ਸਰਕਾਰ ਕਦੇ ਵੀ ਕਿਸਾਨ ਹਿਤੈਸ਼ੀ ਨਹੀਂ ਹੋ ਸਕਦੀ। ਇਸ ਤੋਂ ਇਲਾਵਾ ਉਹਨਾਂ ਨੇ ਮੀਟਿੰਗ ਤੋਂ ਬਾਅਦ ਅਗਲੀ ਰਣਨੀਤੀ ਵਿੱਢਣ ਦੀ ਵੀ ਗੱਲ ਕੀਤੀ।
ਹਰਿਆਣੇ ਦੇ ਬਾਰਡਰਾਂ ਤੇ ਕਿਸਾਨਾਂ ਮਜ਼ਦੂਰਾਂ ਦੇ ਮੋਰਚੇ ਨੂੰ ਅੱਜ 28ਵਾਂ ਦਿਨ ਹੋ ਗਿਆ, ਜਿੱਥੇ ਕਿਸਾਨਾਂ ਦੀਆਂ ਸ਼ਹਾਦਤਾਂ ਲਗਾਤਾਰ ਹੋ ਰਹੀਆਂ ਨੇ, ਉੱਥੇ ਕਿਸਾਨਾਂ ਦਾ ਅੰਦੋਲਨ ਜਿਵੇਂ ਕੱਲ੍ਹ ਰੇਲ ਰੋਕੋ ਅੰਦੋਲਨ ਪੰਜਾਬੀਆਂ ਨੇ, ਦੇਸ਼ ਵਾਸੀਆਂ ਨੇ ਸਫਲ ਕਰ ਦਿੱਤਾ ਵਾ, ਉਸ ਵਾਸਤੇ ਉਹਨਾਂ ਦਾ ਧੰਨਵਾਦ ਆ। ਕਦੀ ਵੀ ਮੱਧ ਪ੍ਰਦੇਸ਼ ਵਿੱਚ ਰੇਲਾਂ ਜਾਮ ਨਹੀਂ ਹੋਈਆਂ, ਪਹਿਲੀ ਵਾਰ ਰੇਲਾਂ ਜਾਮ ਹੋਈਆਂ। ਔਰ ਯੂਪੀ ਦੇ ਵਿੱਚੋਂ ਖਬਰਾਂ ਮਿਲੀਆਂ ਵੀ ਕਿਸਾਨਾਂ ਨੂੰ ਡਿਟੇਨ ਕਰ ਲਿਆ ਗਿਆ ਸੀਗਾ, ਔਰ ਜਿਹੜੇ ਸਾਊਥ ਇੰਡੀਆ ਦੇ ਵਿੱਚ ਕਿਸਾਨ ਡਿਟੇਨ ਕੀਤੇ ਗਏ ਸੀ ਉਹ ਰਾਤ 8 ਵਜੇ ਛੱਡਣੇ ਪੈ ਗਏ ਹੈਗੇ ਆ, ਤਾਮਿਲਨਾਡੂ ਦੇ ਵਿੱਚ ਖਾਸ ਕਰਕੇ। ਤਾਂ ਅਸੀਂ ਉਹਨਾਂ ਸਾਰੇ ਦੇਸ਼ਵਾਸੀ ਕਿਸਾਨਾਂ ਦਾ ਜਿਨ੍ਹਾਂ ਨੇ ਜ਼ਬਰ ਝੱਲ ਕੇ ਭਾਜਪਾ ਦਾ, ਰਾਜਸਥਾਨ ਦੇ ਖਾਸ ਕਰਕੇ ਕਿਸਾਨਾਂ ਨੇ ਜ਼ਬਰ ਝੱਲ ਕੇ, ਹਰਿਆਣੇ ਵਾਲੇ ਕਿਸਾਨਾਂ ਨੇ ਸਰਕਾਰ ਦਾ ਜ਼ਬਰ ਝੱਲ ਕੇ ਇਹ ਰੇਲ ਰੋਕੋ ਕਾਮਯਾਬ ਕੀਤਾ ਵਾ। ਆਉਣ ਵਾਲੇ ਸਮੇਂ ਦੇ ਵਿੱਚ ਮੀਟਿੰਗ ਕਰਕੇ ਅਗਲੀ ਰਣਨੀਤੀ ਸਾਰੇ ਸਾਹਮਣੇ ਆਊਗੀ। ਜਿਹੜੇ ਪੰਜਾਬ ਦੀਆਂ ਪਾਰਟੀਆਂ ਲਗਾਤਾਰ ਕਹਿ ਰਹੀਆਂ ਵੀ ਅਸੀਂ ਕਿਸਾਨਾਂ ਦੇ ਨਾਲ ਆ, ਦੇਖੋ, ਕਿਸਾਨਾਂ ਮਜ਼ਦੂਰਾਂ ਦੇ ਨਾਲ ਪੰਜਾਬ ਦੇ ਲੋਕ ਨੇ। ਬਹੁਤੀਆਂ ਪਾਰਟੀਆਂ ਕੋ ਕਿਸੇ ਕੋ ਆਸ ਮਤ ਰੱਖਿਓ ਵੀ ਕੋਈ ਕਿਸਾਨਾਂ ਦੇ ਨਾਲ ਆ। ਅਗਲਿਆਂ ਨੂੰ ਤਾਂ ਸੱਤਾ ਦੀ ਭੁੱਖ ਆ, ਔਰ ਸੱਤਾ ਦੀ ਭੁੱਖ ਕਰਕੇ ਜਿਹੜੀ ਆਰਐਸਐਸ, ਜਿਹੜੀ ਭਾਜਪਾ ਘੱਟ ਗਿਣਤੀਆਂ ਲਈ ਸਭ ਤੋਂ ਮਾੜੀ ਆ, ਦਲਿਤਾਂ ਦੀ ਉਦੋਂ ਮਾੜੀ ਆ, ਪੰਜਾਬ ਦੀ ਇੱਕ ਰੀਜਨਲ ਪਾਰਟੀ ਉਹਨਾਂ ਨੂੰ ਪੰਜਾਬ ਦੇ ਵਿੱਚ ਦਾਖਲ ਕਰਾਉਣ ਨੂੰ ਅੱਡੀ ਚੋਟੀ ਦਾ ਜ਼ੋਰ ਲਾ ਰਹੀ ਹੈਗੀ ਆ। ਉਹ ਉਸ ਪਾਰਟੀ ਦੇ ਚੈਨਲ ਉਸ ਕਿਸਮ ਦਾ ਪ੍ਰੋਪੋਗੰਡੇ 'ਚ ਲੱਗੇ ਹੋਏ ਆ। ਔਰ ਤੁਸੀਂ ਦੂਜੀਆਂ ਆਮ ਆਦਮੀ ਪਾਰਟੀ ਜਿਵੇਂ ਚੋਣ ਕੰਪੇਨ 'ਚ ਵੜੀ ਹੋਈ ਆ, ਜਿਵੇਂ ਉਹ ਮਤਲਬ ਮੀਡੀਆ ਦੀ ਪੂਰੀ ਚੋਣ ਕੰਪੇਨ ਨੂੰ ਆਪਣੇ ਵੱਲ ਖਿੱਚ ਰਹੀ ਆ। ਚਲੋ ਭਾਜਪਾ ਨੇ ਤੇ ਕਰਨਾ ਹੀ ਆ ਅਖੌਤੀ ਵਿਕਾਸ ਦੇ ਨਾਰੇ, ਤੇ ਪੰਜਾਬ ਵਾਲੀਆਂ ਪਾਰਟੀਆਂ ਚੋਂ ਚਾਹੇ ਕਾਂਗਰਸ ਨੇ, ਅਕਾਲੀ ਨੇ, ਆਮ ਆਦਮੀ ਨੇ, ਬਾਈ ਇਹਨਾਂ ਕੋ ਆਸ ਮਤ ਰੱਖਿਓ।
ਉੱਥੇ ਹੀ ਦੂਜੇ ਪਾਸੇ ਸੰਯੁਕਤ ਕਿਸਾਨ ਮੋਰਚੇ ਨੇ 14 ਮਾਰਚ ਨੂੰ ਦਿੱਲੀ ਦੇ ਰਾਮਲੀਲਾ ਮੈਦਾਨ ਦੇ ਵਿੱਚ ਮਹਾਪੰਚਾਇਤ ਦਾ ਆਯੋਜਨ ਕੀਤਾ ਹੈ। ਇਸ ਦਾ ਨਾਂ ਕਿਸਾਨ ਮਜ਼ਦੂਰ ਮਹਾਪੰਚਾਇਤ ਰੱਖਿਆ ਗਿਆ ਹੈ।
ਬੀਜੇਪੀ ਆਗੂ ਫਤਿਹ ਜੰਗ ਸਿੰਘ ਬਾਜਵਾ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਕਾਰਗੁਜ਼ਾਰੀ ਤੇ ਸਵਾਲ ਖੜ੍ਹੇ ਕੀਤੇ ਨੇ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਸਰਕਾਰ ਦਾ ਕਹਿਣਾ ਹੈ ਕਿ ਖਜ਼ਾਨਾ ਭਰਿਆ ਹੋਇਆ ਹੈ ਤਾਂ ਉਹ ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਕਿਉਂ ਨਹੀਂ ਦਿੰਦੇ?
ਪੰਜਾਬ ਬੀਜੇਪੀ ਆਗੂ ਫਤਿਹ ਜੰਗ ਸਿੰਘ ਬਾਜਵਾ ਨੇ ਮੌਜੂਦਾ ਆਪ ਸਰਕਾਰ ਤੇ ਤਿੱਖੇ ਨਿਸ਼ਾਨੇ ਵਿੰਨ੍ਹੇ ਨੇ। ਉਹਨਾਂ ਨੇ ਸੋਸ਼ਲ ਮੀਡੀਆ ਉੱਤੇ ਇੱਕ ਵੀਡੀਓ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਹ ਪੰਜਾਬ ਸਰਕਾਰ ਨੂੰ ਸਵਾਲ ਕਰਦੇ ਨਜ਼ਰ ਆ ਰਹੇ ਨੇ। ਉਹਨਾਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਸੀ ਕਿ ਪਿਛਲੀ ਸਰਕਾਰਾਂ ਦੇ ਖਜ਼ਾਨੇ ਖਾਲੀ ਸੀ, ਪਰ ਸਾਡੇ ਖਜ਼ਾਨੇ ਭਰੇ ਹੋਏ ਨੇ। ਜੇਕਰ ਤੁਹਾਡੇ ਖਜ਼ਾਨੇ ਭਰੇ ਹੋਏ ਨੇ ਤਾਂ ਮਹਿਲਾਵਾਂ ਨੂੰ 1000 ਰੁਪਏ ਕਿਉਂ ਨਹੀਂ ਦਿੰਦੇ? ਇਸ ਤੋਂ ਇਲਾਵਾ ਉਹਨਾਂ ਨੇ ਕੇਂਦਰ ਸਰਕਾਰ ਦੇ ਵੱਲੋਂ ਆਏ 281 ਕਰੋੜ ਰੁਪਏ ਨਾ ਵੰਡਣ ਦੀ ਵੀ ਗੱਲ ਕਹੀ।
ਭਗਵੰਤ ਸਿੰਘ ਮਾਨ ਆਪ ਕਹਿੰਦੇ ਸੁਣੇ ਗਏ ਵੀ ਪਿਛਲੀ ਸਰਕਾਰਾਂ ਦੀ ਨੀਅਤ ਬੜੀ ਮਾੜੀ ਸੀ, ਖਜ਼ਾਨੇ ਭਰੇ ਸੀ ਪੰਜਾਬ ਦੇ, ਪਰ ਨੀਅਤ ਮਾੜੀ ਹੋਣ ਕਰਕੇ ਉਹਨਾਂ ਨੇ ਕੋਈ ਪੈਸਾ ਕਿਸੇ ਨੂੰ ਨਹੀਂ ਦਿੱਤਾ। ਮੈਂ ਸਰਦਾਰ ਭਗਵੰਤ ਸਿੰਘ ਮਾਨ ਨੂੰ ਕਹਿਣਾ ਚਾਹੁੰਦਾ ਵੀ ਜੇ ਤੁਹਾਡੀ ਨੀਅਤ ਸਾਫ਼ ਹੈ, ਖਜ਼ਾਨੇ ਭਰੇ ਪਏ ਨੇ, ਤਾਂ ਫਿਰ ਜਿਹੜੀਆਂ ਔਰਤਾਂ ਨਾਲ 1000 ਰੁਪਈਆ ਤੁਸੀਂ ਕਿਹਾ ਸੀ ਮਹੀਨੇ ਦਾ ਦੇਵਾਂਗੇ, ਉਹ ਨਹੀਂ ਦਿੱਤਾ, ਕਿਉਂਕਿ ਤੁਹਾਡੀ ਨੀਅਤ ਮਾੜੀ ਹੈ। ਸਾਰੀਆਂ ਸਰਕਾਰਾਂ ਦੀ ਨੀਅਤ ਤੇ ਚੰਗੀ ਹੋਊ, ਪਰ ਤੁਹਾਡੀ ਨੀਅਤ ਬਦ ਹੈ। ਔਰ ਇਸ ਤੋਂ ਇਲਾਵਾ ਤੁਸੀਂ ਬੁਢਾਪਾ ਪੈਨਸ਼ਨ ਕਿਹਾ ਸੀ ਵਧਾਵਾਂਗੇ, ਉਹ ਨਹੀਂ ਕੀਤੀ। ਨੀਲੇ ਕਾਰਡ ਤੁਸੀਂ ਗਰੀਬਾਂ ਦੇ ਕੱਟ ਰਹੇ ਹੋ, ਉਹ ਤੁਸੀਂ ਉਹਨਾਂ ਦਾ ਕੀ ਗਰੀਬਾਂ ਦਾ ਕਸੂਰ ਹੈ? ਉਹਨਾਂ ਨੂੰ ਦੇਣਾ ਤੇ ਕੀ ਹੈ? ਉਹਨਾਂ ਨੇ ਜੋ ਕੁਝ ਆ ਖੋਹ ਡਏ ਹੋ ਤੁਸੀਂ। ਉਹ ਤੋਂ ਬਾਅਦ ਤੁਸੀਂ ਕਹਿੰਦੇ ਸੀ ਵੀ ਜਦੋਂ ਹੜ੍ਹ ਆਏ, ਤੁਸੀਂ ਕਿਹਾ ਵੀ ਬੱਕਰੀਆਂ ਤੇ ਮੁਰਗੀਆਂ ਤੱਕ ਦੇ ਪੈਸੇ ਦਾਂਗੇ। ਤੁਹਾਨੂੰ ਸੈਂਟਰ ਸਰਕਾਰ ਵੱਲੋਂ 281 ਕਰੋੜ ਰੁਪਈਆ ਆਇਆ, ਉਹ ਵੀ ਖਾ ਗਏ, ਉਹ ਵੀ ਨਾ ਵੰਡਿਆ। ਤਾਂ ਹੁਣ ਤਾਂ ਗੜੇ ਪਏ ਨੇ, ਕਣਕ ਸਾਰੀ ਤਬਾਹ ਹੋ ਗਈ ਜੱਟਾਂ ਦੀ। ਦਿਓ ਹਾਂ 50,000 ਰੁਪਈਆ ਕਣਕ ਦਾ ਕਿੱਲੇ ਦੇ ਹਿਸਾਬ ਨਾਲ, ਤੁਹਾਡੀ ਨੀਅਤ ਦਾ ਪਤਾ ਲੱਗੇ।
ਸੋ ਗੱਲਾਂ ਕਰਨੀਆਂ ਬੜੀਆਂ ਸੌਖੀਆਂ ਨੇ ਤੇ ਕੰਮ ਕਰਨੇ ਬੜੇ ਔਖੇ ਨੇ। ਸਾਹਿਬ ਭਗਵੰਤ ਸਿੰਘ ਮਾਨ, ਮੈਂ ਇੱਕ ਗੱਲ ਪੁੱਛਣਾ ਚਾਹੁੰਦਾ ਤੁਹਾਨੂੰ, ਤੁਹਾਡੀ ਸਰਕਾਰ ਨੇ ਪਿਛਲੇ 2 ਸਾਲਾਂ 'ਚ ਜਿਹੜੀਆਂ ਪੁਰਾਣੀਆਂ ਸਰਕਾਰਾਂ ਦੀਆਂ ਬਿਲਡਿੰਗਾਂ ਬਣੀਆਂ ਸੀ, ਉਹਨਾਂ ਨੂੰ ਕੂਚੀ ਕਰਕੇ, ਉਹਨਾਂ ਨੂੰ ਰੰਗ ਰੋਗਨ ਕਰਕੇ ਤੁਸੀਂ ਉਹਦਾ ਉਦਘਾਟਨ ਕਰਨ ਲਈ ਉਹ ਬੁਲਾ ਲੈਂਦੇ ਹੋ ਅਰਵਿੰਦ ਕੇਜਰੀਵਾਲ ਨੂੰ ਦਿੱਲੀ ਤੋਂ। ਪਿਓ ਦੇ ਪੁੱਤਰੋ, 2 ਸਾਲਾਂ 'ਚ ਕੋਈ ਇੱਕ ਬਿਲਡਿੰਗ ਵੀ ਬਣਾਈ ਹੈ? ਇੱਕ ਵੀ ਸਾਰੇ ਪੰਜਾਬ 'ਚ ਕੋਈ ਬਣਾਈ ਹੈ ਤੇ ਉਹ ਦੱਸੋ। ਕੋਈ ਨਸ਼ੇ ਨੂੰ ਖਤਮ ਕਰਨ ਲਈ ਤੁਸੀਂ ਖੇਡਾਂ ਦੀ ਬੜੀਆਂ ਡੀਂਗਾਂ ਮਾਰਦੇ ਫਿਰਦੇ ਹੋ, ਕੋਈ ਨਸ਼ਾ ਖਤਮ ਕਰਨ ਲਈ ਕੋਈ ਨਵਾਂ ਸਟੇਡੀਅਮ ਬਣਾਇਆ? ਪੁਰਾਣੇ ਸਟੇਡੀਅਮ ਦੇ ਵਿੱਚ ਖੇਡਾਂ ਕਰਾ ਕੇ ਤੁਸੀਂ ਆਪਣੀ ਸਰਕਾਰ ਦੇ ਦਿਨ ਟਪਾ ਰਹੇ ਹੋ। ਤੇ ਉਹ ਇਹ ਗੱਲ ਦਾ ਤੁਹਾਨੂੰ ਇਹ ਦੱਸਣਾ ਚਾਹੁੰਦੇ ਆ ਵੀ ਪੰਜਾਬ ਦੇ ਲੋਕਾਂ ਨੂੰ ਤੁਹਾਡੀ ਨੀਅਤ ਤੇ ਤੁਹਾਡੀ ਹਰ ਚੀਜ਼ ਦਾ ਪਤਾ ਲੱਗ ਗਿਆ, ਤੁਹਾਡੀ ਕਾਰਗੁਜ਼ਾਰੀ ਦਾ ਪਤਾ ਲੱਗ ਗਿਆ ਵੀ ਤੁਸੀਂ ਕਿੰਨੀ ਕੁ ਸਰਕਾਰ ਚਲਾ ਸਕਦੇ। ਫੇਲ ਹੋਈ ਸਰਕਾਰ ਆਮ ਆਦਮੀ ਪਾਰਟੀ ਦੀ। Sardar Bhagwant Singh Mann is a failed chief minister.
ਦੱਸ ਦਈਏ ਕਿ ਆਗਾਮੀ ਲੋਕ ਸਭਾ ਨੂੰ ਦੇਖਦੇ ਹੋਏ ਸਾਰੀਆਂ ਪਾਰਟੀਆਂ ਸਰਗਰਮ ਹੋ ਗਈਆਂ ਨੇ ਤੇ ਪਾਰਟੀ ਦੇ ਆਗੂਆਂ ਦੇ ਵੱਲੋਂ ਇੱਕ ਦੂਜੇ ਪਾਰਟੀ ਖਿਲਾਫ ਬਿਆਨਬਾਜ਼ੀ ਕਾਫੀ ਦੇਖਣ ਨੂੰ ਮਿਲ ਰਹੀ ਹੈ।
ਆਓ ਨਿਗਾਹ ਮਾਰਦੇ ਹਾਂ ਇੱਕ ਵਾਰ ਮੁੜ ਸੁਰਖੀਆਂ ਤੇ। ਅਕਾਲੀ ਦਲ ਦੀ Punjab Bachao Yatra ਮੁੜ ਹੋਈ ਸ਼ੁਰੂ, ਲੋਕਾਂ ਦਾ ਮਿਲਿਆ ਭਰਵਾਂ ਹੁੰਗਾਰਾ। ਆਮ ਆਦਮੀ ਪਾਰਟੀ ਦਾ ਪੰਜਾਬ ਦੇ ਵਿੱਚ ਚੋਣ ਪ੍ਰਚਾਰ ਸ਼ੁਰੂ, ਦਿੱਤਾ ਨਵਾਂ ਨਾਅਰਾ। ਸੰਯੁਕਤ ਕਿਸਾਨ ਮੋਰਚੇ ਦਾ ਵੱਡਾ ਐਲਾਨ, 14 ਮਾਰਚ ਨੂੰ ਕਰਨਗੇ ਦਿੱਲੀ ਕੂਚ। ਸਦਨ 'ਚ ਰਾਜਾ ਵੜਿੰਗ ਨੇ ਸਪੀਕਰ ਤੋਂ ਕੀਤੀ ਮੰਗ, ਇੱਕ ਦਿਨ ਕਿਸਾਨੀ ਮਸਲਿਆਂ ਤੇ ਰੱਖੀ ਜਾਵੇ ਬਹਿਸ। ਅੱਜ ਦੇ ਪੰਜਾਬ News Bulletin ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।